ਬੱਚੇ ਹੋਣ ਜਾਂ ਵੱਡੇ, ਹਰ ਕੋਈ ਛੁੱਟੀਆਂ ਦਾ ਇੰਤਜ਼ਾਰ ਕਰਦਾ ਹੈ। ਜੀ ਹਾਂ, ਗਰਮੀ ਦੀਆਂ ਛੁੱਟੀਆਂ ਨੂੰ ਲੈ ਕੇ ਜੋ ਸ਼ਡਿਊਲ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਜੀ ਹਾਂ, ਇਹ ਦਿੱਲੀ ਦੇ ਸਕੂਲਾਂ ਦੇ ਨਾਲ ਜੁੜੀ ਵੱਡੀ ਖਬਰ ਹੈ। ਗਰਮੀ ਦੀਆਂ ਛੁੱਟੀਆਂ ਸ਼ਡਿਊਲ ਹੈ ਜੋ ਪਹਿਲਾਂ ਹੀ ਜਾਰੀ ਕਰ ਦਿੱਤਾ ਹੈ ਕਿ ਜੇਕਰ ਕਿਸੇ ਨੇ ਘੁੰਮਣ ਜਾਣਾ ਹੈ ਤਾਂ ਹੁਣ ਵੀ ਉਹ ਜੋ ਬੁਕਿੰਗ ਵਗੈਰਾ ਕਰਵਾ ਸਕਦੇ ਨੇ। ਸੋ ਦੱਸ ਦਈਏ ਕਿ ਜਿਹੜੇ ਬੱਚੇ ਦਿੱਲੀ ਦੀ ਗਰਮੀ, ਵਾਧੇ ਤਾਪਮਾਨ ਅਤੇ ਲੂ ਦੇ ਅਲਰਟ ਦੇ ਵਿਚਕਾਰ ਆਪਣੀ ਛੁੱਟੀਆਂ ਕਿਸੇ ਠੰਡੇ ਸਥਾਨ ਤੇ ਬਿਤਾਉਣਾ ਚਾਹੁੰਦੇ ਨੇ, ਉਹ ਸਮਾਂ ਸਾਰਣੀ ਅਨੁਸਾਰ ਆਪਣੀਆਂ ਟਿਕਟਾਂ ਬੁੱਕ ਕਰ ਸਕਦੇ ਨੇ। ਹਾਲਾਂਕਿ ਤੁਹਾਡੇ ਸਕੂਲ ਤੋਂ ਰਸਮੀ ਨੋਟਿਸ ਦੀ ਉਡੀਕ ਕਰਨ ਦੀ ਸਲਾਹ ਹੈ ਜੋ ਦਿੱਤੀ ਜਾਂਦੀ ਹੈ। ਪਰ ਦੱਸ ਦਈਏ ਕਿ ਦਿੱਲੀ ਸਕੂਲ ਕੈਲੰਡਰ ਦੋ ਹਜ਼ਾਰ ਚੌਵੀ ਮੁਤਾਬਕ ਇਸ ਸਾਲ ਗਰਮੀ ਦੀਆਂ ਛੁੱਟੀਆਂ ਗਿਆਰਾਂ ਮਈ ਤੋਂ ਤੀਹ ਜੂਨ ਦੋ ਹਜ਼ਾਰ ਚੌਵੀ ਵਿਚਕਾਰ ਹੋਣਗੀਆਂ। ਇਸ ਸਾਲ ਦਿੱਲੀ ਦੇ ਸਕੂਲਾਂ ਬੱਚਿਆਂ ਨੂੰ ਕੁੱਲ ਇੱਕ ਮਹੀਨਾ ਉੱਨੀ ਦਿਨ ਛੁੱਟੀਆਂ ਮਿਲ ਰਹੀਆਂ ਨੇ। ਤੁਹਾਡੀ ਜਾਣਕਾਰੀ ਲਈ, ਦਿੱਲੀ ਦੇ ਸਕੂਲ ਇਸ ਸੈਸ਼ਨ ਵਿੱਚ ਦੋ ਸੌ ਵੀਹ ਦਿਨਾਂ ਲਈ ਖੁੱਲਣਗੇ। ਦਿੱਲੀ ਡਾਇਰੈਕਟੋਰੇਟ ਆਫ ਐਜੂਕੇਸ਼ਨ ਨੇ ਸਾਰੇ ਸਕੂਲਾਂ ਨੂੰ ਇਹ ਯਕੀਨੀ ਬਣਾਉਣ ਲਈ ਆਦੇਸ਼ ਦਿੱਤੇ ਨੇ ਕਿ ਕੁੱਲ ਦੋ ਸੌ ਵੀਹ ਦਿਨਾਂ ਲਈ ਪੜ੍ਹਾਈ ਕਰਵਾਈ ਜਾਵੇ। ਛੁੱਟੀਆਂ ਦੀ ਯੋਜਨਾ ਉਸੇ ਅਨੁਸਾਰ ਹੋਣੀ ਚਾਹੀਦੀ ਹੈ। ਜੀ ਹਾਂ, ਦੱਸ ਦਈਏ ਕਿ ਗਰਮੀ ਦੀਆਂ ਛੁੱਟੀਆਂ ਦਾ ਇੰਤਜ਼ਾਰ ਹੈ ਉਹ ਹਰ ਕਿਸੇ ਨੂੰ ਰਹਿੰਦਾ ਹੈ। ਸੋ ਇਸੇ ਨੂੰ ਲੈ ਕੇ, ਕਿਉਂਕਿ ਬੱਚਿਆਂ ਨੂੰ ਇਸ ਚੀਜ਼ ਦਾ ਜ਼ਿਆਦਾ ਹੁੰਦਾ ਹੈ ਕਿਉਂਕਿ ਛੁੱਟੀਆਂ ਹੁੰਦੀਆਂ ਨੇ ਤੇ ਉਹ ਘੁੰਮਣ ਫਿਰਨ ਵੀ ਜਾਂਦੇ ਨੇ। ਸੋ ਤਾਂ ਹੀ ਤਾਂ ਕਹਿੰਦੇ ਨੇ ਕਿ ਜੂਨ ਦੀ ਛੁੱਟੀਆਂ ਦਾ ਬੱਚੇ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ। ਸੋ ਕਿਸ ਤਰੀਕੇ ਦੇ ਨਾਲ ਗਰਮੀ ਪੈਣੀ ਹੈ, ਜ਼ਿਆਦਾ ਪੈਣੀ ਹੈ, ਘੱਟ ਪੈਣੀ ਹੈ, ਤਾਂ ਮੌਸਮ ਤੇ ਡਿਪੈਂਡ ਕਰਦਾ ਹੈ। ਪਰ ਉਸ ਤੋਂ ਪਹਿਲਾਂ ਹੀ ਦਿੱਲੀ ਕੈਲੰਡਰ ਮੁਤਾਬਕ ਜੋ ਇਹ ਗਰਮੀ ਦੀਆਂ ਛੁੱਟੀਆਂ ਸ਼ਡਿਊਲ ਹੈ ਉਸ ਨੂੰ ਜਾਰੀ ਕੀਤਾ ਗਿਆ ਹੈ। ਬਾਕੀ ਜੋ ਵੀ ਛੁੱਟੀਆਂ ਹੋਣਗੀਆਂ ਉਹ ਦਿੱਲੀ ਦਾ ਜੋ ਦਿੱਲੀ ਸਕੂਲਾਂ ਦੇ ਵੱਲੋਂ ਜੋ ਬੱਚਿਆਂ ਨੂੰ ਜੋ ਨੋਟਿਸ ਭੇਜੇ ਜਾਣੇ ਨੇ, ਉਸੇ ਮੁਤਾਬਕ ਰਸਮੀ ਨੋਟਿਸ ਦੀ ਉਡੀਕ ਕਰਨ ਦੀ ਸਲਾਹ ਹੈ ਜੋ ਦਿੱਤੀ ਜਾਂਦੀ ਹੈ। ਪਰ ਫਿਰ ਵੀ ਜੋ ਸ਼ਡਿਊਲ ਹੈ ਉਹ ਕਿਹਾ ਜਾ ਰਿਹਾ ਕਿ ਗਿਆਰਾਂ ਮਈ ਤੋਂ ਤੀਹ ਜੂਨ ਵਿੱਚ ਦੋ ਹਜ਼ਾਰ ਚੌਵੀ ਵਿਚਕਾਰ ਇਹ ਛੁੱਟੀਆਂ ਹੈ ਜੋ ਹੋਣਗੀਆਂ।